ਅਗਲੇ ਪੈਨਲ ਦੇ ਵਿੱਚ ਮੈਂ ਸਟੇਜ ਦੇ ਉੱਪਰ ਬੁਲਾਣਾ ਚਾਹੂੰਗੀ ਸਾਡੇ ਪੈਨਲਿਸਟ, ਪਹਿਲੇ panellist doctor Simarpreet Sandhu, chairperson, FICCI FLO Amritsar chapter. ਜ਼ੋਰਦਾਰ ਤਾਲੀਆਂ ਦੇ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਵੇ। ਸਾਡੇ ਅਗਲੇ ਪੈਨਲਿਸਟ ਇਸ ਪੈਨਲ ਦੇ ਹੋਣਗੇ Davinder Singh, expert member, State Advisory Boards on Disabilities, Punjab Government. ਜ਼ੋਰਦਾਰ ਤਾਲੀਆਂ ਦੇ ਨਾਲ ਮੈਂ ਚਾਹੂੰਗੀ ਕਿ ਦਵਿੰਦਰ ਸਿੰਘ ਦਾ ਵੀ ਸਵਾਗਤ ਕੀਤਾ ਜਾਵੇ। ਤੇ ਸ਼ੁਰੂਆਤ ਕਰਦੇ ਹਾਂ ਇਸ panel the. Over to you, Param.
ਬਿਲਕੁਲ, ਅੱਜ ਬਹੁਤ ਵਡਭਾਗਾ ਦਿਨ ਕਹਿ ਲਈਏ, ਬਹੁਤ ਇੱਕ ਪੋਜ਼ਿਟਿਵ ਵਾਈਬਸ ਜਿਹੜੀਆਂ ਨੇ ਉਹ ਅੱਜ ਦੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਵੱਖ-ਵੱਖ ਖਿੱਤਿਆਂ ਦੇ ਵਿੱਚੋਂ ਜਿਸ ਤਰ੍ਹਾਂ ਸਾਡੇ ਨਾਲ ਨੁਮਾਇੰਦੇ ਜੁੜ ਰਹੇ ਨੇ, ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ, ਬਹੁਤ ਸੇਧ ਲੈਣ ਦੀ ਲੋੜ ਹੈ ਇਹਨਾਂ ਤੋਂ। ਇਸ ਨੂੰ ਲੈ ਕੇ ਸਾਡੇ ਨਾਲ ਡਾਕਟਰ ਸਿਮਰਪ੍ਰੀਤ ਸੰਧੂ ਜੀ ਫਿੱਕੀ ਫਲੋ ਤੋਂ ਸਾਡੇ ਨਾਲ ਚੇਅਰਪਰਸਨ ਜੁੜੇ ਹੋਏ ਨੇ। ਇਸ ਦੇ ਨਾਲ ਮਿਸਟਰ ਦਵਿੰਦਰ ਜੀ, Mister Davinder Singh, expert member, State Board of Disabilities, Punjab Government. Davinder ji, ਮੈਂ ਤੁਹਾਡੇ ਤੋਂ ਸ਼ੁਰੂਆਤ ਜ਼ਰੂਰ ਕਰਾਂਗਾ। ਕਿਸਮਤ ਨੂੰ ਕੋਸਦੇ ਨੇ ਜਿਹੜੇ ਘਰੇ ਬਹਿ ਕੇ, ਸਾਡੀ ਕਿਸਮਤ 'ਚ ਆਹ ਲਿਖਿਆ, ਸਾਡੀ ਕਿਸਮਤ 'ਚ ਉਹ ਲਿਖਿਆ, ਸਾਡੀ ਕਿਸਮਤ ਨਹੀਂ ਠੀਕ। ਇੱਕ ਵਾਰ ਝਾਤ ਜ਼ਰੂਰ ਮਾਰ ਲਿਓ ਕਿ ਦਵਿੰਦਰ ਜੀ ਵਰਗੇ ਜਿਹੜੇ ਲੋਕ ਕਹਿ ਲਈਏ ਇਸ ਸੰਸਾਰ ਨੂੰ ਇੱਕ ਸੇਧ ਦੇ ਕੇ ਜਾਂਦੇ ਨੇ, ਇੰਨੀਆਂ ਵੱਡੀਆਂ ਉਪਲਬਧੀਆਂ ਤੇ ਹੋਣ ਦੇ ਬਾਵਜੂਦ ਵੀ ਨਿਮਾਣੇ ਵਜੋਂ ਇੱਕ ਸਾਡੀ ਗੁਰਬਾਣੀ 'ਚ ਇੱਕ ਤੁਕ ਹੈ, ਮਨ ਨੀਵਾਂ ਮਤ ਉੱਚੀ। ਸੋ ਮਤ ਨੂੰ ਹਮੇਸ਼ਾ ਉੱਚੀ ਰੱਖਣਾ ਚਾਹੀਦਾ ਹੈ, ਮਨ ਜਿਹੜਾ ਹਮੇਸ਼ਾ ਨੀਵਾਂ ਹੋਣਾ ਚਾਹੀਦਾ, ਤਾਂ ਕਿ ਮਤ ਤੁਹਾਡੀ ਕੰਮ ਕਰੇ, ਮਤ ਤੁਹਾਡੀ ਐਸੀ ਹੋਏ ਕਿ ਇੱਕ ਗੱਲ ਤੁਸੀਂ ਕਹੋ ਤੇ 100 ਬੰਦਾ ਤੁਹਾਡੇ ਅੱਗੇ ਇਕੱਠਾ ਹੋ ਜੇ। ਸੋ ਤੋਲ ਕੇ ਬੋਲਣਾ ਚਾਹੀਦਾ। ਸਾਡੇ ਨਾਲ ਦਵਿੰਦਰ ਜੀ ਹੈ। ਦਵਿੰਦਰ ਜੀ, ਇਹ ਹਾਦਸਾ ਕਿਵੇਂ ਹੋਇਆ? ਥੋੜ੍ਹਾ ਜਿਹਾ ਅਸੀਂ ਤੁਹਾਡੇ ਜੀਵਨ ਦੀ ਸ਼ੁਰੂਆਤ ਤੋਂ ਫਿਰ ਉਸ ਪਾਸੇ ਤੁਹਾਡੇ ਜਿਹੜੀਆਂ ਤੁਸੀਂ ਉਪਲਬਧੀਆਂ ਕੀਤੀਆਂ ਨੇ ਉਸ ਵੱਲ ਆਵਾਂਗੇ। ਇਹ ਕਿਸ ਤਰ੍ਹਾਂ ਸ਼ੁਰੂਆਤ ਕਿਸ ਤਰ੍ਹਾਂ ਹੋਈ ਤੇ ਇਹ ਹਾਦਸਾ ਜਿਹੜਾ ਸੀਗਾ ਇਹ ਕਿਸ ਤਰ੍ਹਾਂ ਹੋਇਆ ਜੀ ਤੁਹਾਡੇ ਨਾਲ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Thank you very much for inviting over here. Basically ਜਿਹੜਾ ਮੇਰਾ ਹਾਦਸਾ ਸੀਗਾ, ਇਹ ਇੱਕ ਬੜੀ ਕਾਮਨ ਜਿਹੀ ਅਸੀਂ ਮਿਸਟੇਕ ਕਰ ਦਿੰਦੇ ਹਾਂ। ਮੇਰੇ ਕੇਸ ਵਿੱਚ ਮਿਸਟੇਕ ਤਾਂ ਨਹੀਂ ਸੀ, ਪਰ ਮੈਂ ਤਾਂ ਮਿਸਟੇਕ ਦੀ ਗੱਲ ਕਰ ਰਿਹਾ ਕਿ ਅਸੀਂ ਇੱਥੇ ਬਹੁਤ ਸਾਰੇ ਸਾਡੇ ਵੀਰ ਭੈਣ ਬੈਠੇ ਨੇ, ਅਸੀਂ ਕਾਰ 'ਚ ਬੈਠਦੇ ਹਾਂ ਤੇ ਅਸੀਂ ਸੀਟ ਬੈਲਟ ਨਹੀਂ ਲਗਾਉਂਦੇ। ਕਹਿੰਦੇ ਨੇ ਇੱਥੇ ਤੇ ਜਾਣਾ ਆ, ਕਿਹੜਾ ਦੂਰ ਜਾਣਾ, ਫਿਰ ਕੀ ਹੋ ਗਿਆ। ਮੋਸਟਲੀ ਕਾਰ ਬੀਪ ਵੀ ਕਰਦੀ ਹੈ, ਸਟਿਲ ਨਹੀਂ ਕਰਦੇ। ਸੈਕੰਡ ਪੁਆਇੰਟ ਕੀ ਹੈਗਾ ਕਿ ਅਸੀਂ ਆਮ ਤੌਰ ਤੇ ਦੇਖਿਆ ਹੋਏਗਾ ਖੰਭਿਆਂ ਤੇ ਬੰਦੇ ਚੜ੍ਹਦੇ ਨੇ ਬਿਜਲੀ ਬੋਰਡ ਵਾਲੇ, they don't use belts. ਉਹਨਾਂ ਬੜੀ ਵਾਰ ਮੈਂ ਖੁਦ ਕਿਹਾ, ਕਹਿੰਦੇ ਕੀ ਕਰਨੀ ਆ, ਆਹ ਹੁਣੇ ਤੇ ਚੜ੍ਹ ਕੇ ਹੀ ਆਹ ਕਰ ਲੈਣਾ। ਐਂਡ It's called spinal cord injury and most of the cases ਇਹਦਾ ਜਿਹੜਾ ਕਾਰਨ ਹੁੰਦਾ ਵਾ, ਫਾਲ ਫਰੋਮ ਹਾਈਟ ਹੁੰਦਾ ਆ ਐਂਡ ਜਾਂ ਐਕਸੀਡੈਂਟਸ ਹੁੰਦਾ ਆ ਜਾਂ ਮਤਲਬ ਵੀ ਕੋਈ ਵੀ ਇਸ ਤਰੀਕੇ ਦਾ ਕੰਮ ਹੋ ਸਕਦਾ ਹੈ ਜਿਹੜਾ ਕਿ ਜਿਹਦੇ ਨਾਲ ਸਾਡੀ ਸਪਾਈਨ ਤੇ ਸਟ੍ਰੈਸ ਆ ਜਾਂਦਾ ਹੈ ਐਂਡ ਉਹ ਫ੍ਰੈਕਚਰ ਹੋ ਜਾਂਦੀ ਹੈ। ਐਂਡ ਇਹਨੂੰ ਬਹੁਤ ਲਾਈਟਲੀ ਲੈਂਦੇ ਨੇ ਲੋਕ, ਯਾਰ ਇਹ ਤੇ ਆਮ disc the problem, but it is not like that. ਇਹ ਤੁਹਾਡੀ ਸਾਰੀ ਜ਼ਿੰਦਗੀ ਬਦਲ ਦਿੰਦੀ ਹੈ। ਇਹਦੇ ਵਿੱਚ ਤੁਹਾਡਾ ਪਰਿਵਾਰ ਤੱਕ ਖਤਮ ਹੋ ਜਾਂਦਾ ਹੈ, ਲੋਕਾਂ ਦੇ ਰਿਸ਼ਤੇ ਖਤਮ ਹੋ ਜਾਂਦੇ ਨੇ। ਸੋ ਬੇਸਿਕਲੀ ਮੈਨੂੰ ਇੱਕ ਸੱਟ ਲੱਗੀ ਸੀ, ਇਹ ਮੈਂ ਤਾਂ ਥੋੜਾ ਮੈਸੇਜ ਤਾਂ ਦਿੱਤਾ ਹੈ ਕਿ ਹੋ ਸਕਦਾ ਇਸ ਮਾਧਿਅਮ ਤੋਂ ਇਹ ਮੈਸੇਜ ਆਲ ਓਵਰ ਪਹੁੰਚ ਸਕੇ, ਤਾਂ ਕਿ ਸਾਨੂੰ ਆਪਣੀ ਸੇਫਟੀ ਪ੍ਰਾਇਓਰਟੀ ਤੇ ਰੱਖਣੀ ਚਾਹੀਦੀ ਹੈ ਐਂਡ ਛੋਟੀ ਜਿਹੀ ਗਲਤੀ ਜ਼ਿੰਦਗੀ ਭਰ ਲਈ ਸਾਨੂੰ ਇੱਕ ਹੈਂਡੀਕੈਪ ਕਰ ਦਿੰਦੀ ਹੈ।
ਜੀ ਬਿਲਕੁਲ, ਬਹੁਤ ਇਨਸਪਾਇਰਿੰਗ ਸਟੋਰੀ ਹੈ ਤੁਹਾਡੀ ਸਰ। ਤੁਸੀਂ ਬਹੁਤ ਕੁਝ ਲੋਕਾਂ ਨੂੰ ਸਿਖਾਇਆ ਵੀ, ਉਹਦੇ ਬਾਰੇ ਵੀ ਅਸੀਂ ਅੱਗੇ ਗੱਲਬਾਤ ਕਰਾਂਗੇ, ਕਿਸ ਤਰੀਕੇ ਦੇ ਨਾਲ ਤੁਸੀਂ ਇੱਕ ਸਕਸੈਸਫੁਲ ਲਾਈਫ ਜਿਹੜੀ ਉਹ ਲੀਡ ਕਰ ਰਹੇ ਹੋ। ਬਟ ਅਗਲਾ ਸਵਾਲ ਅਸੀਂ ਡਾਕਟਰ ਸਿਮਰਪ੍ਰੀਤ ਸੰਧੂ ਤੁਹਾਡੇ ਤੋਂ ਲੈਣਾ ਚਾਹਾਂਗੇ। ਫਿੱਕੀ ਫਲੋ ਦੀ ਜੇਕਰ ਅਸੀਂ ਗੱਲ ਕਰੀਏ, ਅੰਮ੍ਰਿਤਸਰ ਚੈਪਟਰ ਦੀ ਗੱਲ ਕਰੀਏ, ਕਿਸ ਤਰੀਕੇ ਦਾ ਕੰਮ ਜਿਹੜਾ ਇਸ ਸਮੇਂ, ਅਗਰ ਅਸੀਂ ਕੀ ਹਾਈਲਾਈਟਸ ਦੀ ਗੱਲ ਕਰੀਏ, ਫਿੱਕੀ ਫਲੋ ਦੇ ਵੱਲੋਂ ਕੀ ਕੁਝ ਕੰਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ?
ਸਤਿ ਸ਼੍ਰੀ ਅਕਾਲ ਜੀ। Thank you ਸਭ ਤੋਂ ਪਹਿਲਾਂ ਜ਼ੀ ਪੰਜਾਬੀ ਦਾ ਕਿ ਮੈਨੂੰ ਆਪਣੇ ਮੰਚ ਤੇ ਬੁਲਾਇਆ, and today I'm really feeling blessed to be representing the chapter of FICCI FLO. Now, ਜਿਹੜਾ ਫਲੋ ਹੈ ਉਹ ਚੇਂਬਰਸ ਆਫ ਕਾਮਰਸ ਹੈ। ਬੜੀ ਧਾਰਨਾ ਹੈ ਕਿ ਉਹ ਇੱਕ ਐਨਜੀਓ ਹੈ, ਇੱਕ ਐਨਜੀਓ ਨਹੀਂ ਹੈ, ਔਰ ਬੜੀ ਧਾਰਨਾ ਹੈ ਕਿ ਸਿਰਫ it's full of glamorous women. I feel yes, good looking women, but they are very committed. And ਅਸੀਂ ਬੜੇ ਸਾਰੇ ਕੰਮ ਕਰਦੇ ਹਾਂ, which means we are working for empowerment of women. ਚਾਹੇ ਉਹ ਸਾਡੇ ਖੁਦ ਦੇ ਐਂਟਰਪ੍ਰੈਨਿਓਰਸ ਹੈ, ਜੋ ਕਿ ਸਾਡੇ ਚੈਪਟਰ ਦੀਆਂ 400 ਲੇਡੀਜ਼ ਹੈ, but we also handhold ladies from the villages under our rural livelihood mission, which is run by Ritu Chabria ji from Finolex. She's our guide there. And ਉੱਪਰ ਸਾਡੇ 20 chapters, and we have Joy Shri Das Verma, who's the chief. There are so many initiatives. We are into entrepreneurial growth. We are into digital literacy, financial literacy, and Flow has a big umbrella. ਇਹ ਤਾਂ ਤੁਹਾਡੀ ਉਹ ਹੈਗੀ ਕਿ ਤੁਸੀਂ ਉਸ ਚੋਂ ਕੀ ਲੈਣਾ। ਐਂਡ ਬੜੇ ਸਾਰੇ ਪਿੰਡਾਂ ਨੂੰ ਅਸੀਂ ਅਡਾਪਟ ਕੀਤਾ ਹੋਇਆ ਜਿੱਥੇ from health to livelihood to skill training is going on, ਜਿਹਦੇ 'ਚ ਬੜੇ ਸਾਰੇ ਲੋਕ ਸਾਡੇ ਨਾਲ ਜੁੜੇ ਆ ਤੇ ਸਾਡੇ ਤੇ ਉਹਨਾਂ ਨੇ ਵਿਸ਼ਵਾਸ ਕੀਤਾ ਹੈ। ਤੇ ਜਿਹੜੇ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਸੀ, ਉਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਉਹ ਅੱਗੇ ਆ ਕੇ ਉਹਨਾਂ ਨੇ ਸਾਡਾ ਹੱਥ ਫੜਿਆ ਐਂਡ ਅੱਜ ਅਸੀਂ ਫਿੱਕੀ ਫਲੋ 7ਵੇਂ ਈਅਰ ਦੇ ਵਿੱਚ ਹੈਗਾ।
ਜੀ, ਬਹੁਤ ਬਹੁਤ ਸ਼ੁਕਰੀਆ ਮੈਮ। ਅਗਲਾ ਸਵਾਲ ਦਵਿੰਦਰ ਜੀ ਤੁਹਾਡੇ ਤੋਂ ਲੈਣਾ ਚਾਹਾਂਗੇ। ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ ਸੇਫਟੀ ਐਂਡ ਸਿਕਿਉਰਿਟੀ ਦੀ ਤੁਸੀਂ ਗੱਲ ਕੀਤੀ ਹੈ, ਪਰ ਇਸ ਸਮੇਂ ਜੇਕਰ ਅਸੀਂ ਗੱਲ ਕਰੀਏ, ਤੁਹਾਡੇ ਇਨਸੀਡੈਂਟ ਦੇ ਨਾਲ ਹੀ ਰਿਲੇਟਡ ਮੈਂ ਸਵਾਲ ਤੁਹਾਨੂੰ ਪੁੱਛਣਾ ਚਾਹੂੰਗੀ ਕਿ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਰੋਡ ਐਕਸੀਡੈਂਟਸ ਦੇ ਵਿੱਚ ਲੋਕ ਜਿਹੜੇ ਨੇ ਬਹੁਤ ਸਾਰੀ ਜਾਨਾਂ ਜਿਹੜੇ ਨੇ ਉਹ ਗਵਾ ਰਹੇ ਨੇ, ਆਪਣੇ ਚਾਹਣ ਵਾਲਿਆਂ ਨੂੰ ਗਵਾ ਰਹੇ ਨੇ। ਕੀ ਕੁਝ ਚੇਂਜਸ ਜਿਹੜੇ ਨੇ ਤੁਹਾਨੂੰ ਲੱਗਦਾ ਹੈ ਕਿ ਗਵਰਨਮੈਂਟ ਦੇ ਵੱਲੋਂ ਵੀ ਕੀ ਕੁਝ ਉਪਰਾਲੇ ਜਿਹੜੇ ਕੀਤੇ ਜਾਣੇ ਚਾਹੀਦੇ ਨੇ? ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਲੋਕੀ ਟ੍ਰੈਫਿਕ ਰੂਲਸ ਫੋਲੋ ਨਹੀਂ ਕਰਦੇ, ਲਾਈਟਸ ਫੋਲੋ ਨਹੀਂ ਕਰਦੇ, ਸਪੀਡਸ ਦੀ ਕੋਈ ਲਿਮਿਟ ਫੋਲੋ ਨਹੀਂ ਕਰਦੇ, ਤੇ ਨਵੇਂ ਜੋ ਕਾਨੂੰਨ ਜ਼ਰੂਰ ਨਿਕਲ ਕੇ ਆ ਰਹੇ ਨੇ ਕਿ ਹੁਣ ਪੰਜਾਬ ਦੇ ਵੱਲੋਂ ਵੀ ਜੋ ਹੈ, ਗਵਰਨਮੈਂਟ ਆਫ ਪੰਜਾਬ ਦੇ ਵੱਲੋਂ ਵੀ ਕਾਨੂੰਨ ਨਿਕਲ ਕੇ ਆਇਆ ਕਿ 18 ਸਾਲ ਦੇ ਅਬਵ ਜਿਹੜਾ ਤੁਸੀਂ ਗੱਡੀ ਨਹੀਂ ਚਲਾ ਸਕਦੇ, ਅਗਰ ਚਲਾਉਂਦੇ ਹੋ ਤੇ ਤੁਹਾਡੇ ਜੋ ਘਰ ਦੇ ਹੋਣਗੇ ਉਹਨਾਂ ਨੂੰ ਜੋ ਹੈ ਉਹਦਾ ਜੋ ਪੈਨਲਟੀ ਹੈ ਉਹਨਾਂ ਦੇ ਪਊਗੀ, ਔਰ ਤੋਂ ਇਲਾਵਾ ਜੋ ਹੈ ਇੰਪ੍ਰਿਜ਼ਨਮੈਂਟ ਵੀ ਹੋ ਸਕਦੀ ਹੈ। ਇਸ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਹੋਰ ਕਿਹੜੀ ਕੁਝ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਥੋੜਾ ਸਟ੍ਰਿੰਜੈਂਟ ਲਾਜ਼ ਬਣਾਉਣ ਦੀ ਹੋਰ ਲੋੜ ਹੈ ਤਾਂ ਕਿ ਇਹੋ ਜਿਹੇ ਹਾਦਸੇ ਜਿਹੜੇ ਉਹ ਨਾ ਹੋਣ?
ਬਿਲਕੁਲ, ਮੈਂ ਦੱਸ ਦਿਆਂ ਕਿ ਇਸ ਦੇ ਨਾਲ ਹੀ ਸਾਡੇ ਦਵਿੰਦਰ ਸਿੰਘ ਹੋਰੀ ਐਕਸਪਰਟ ਮੈਂਬਰ ਨੇ State Advisory Board of Disability Punjab Government ਦੇ ਵਿੱਚ, ਯਾਨੀ ਕਿ ਪੰਜਾਬ ਸਰਕਾਰ ਵੀ ਇਹਨਾਂ ਕੋਲੋਂ ਐਡਵਾਈਜ਼ਰੀ ਲੈਂਦੀ ਹੈ। ਤੇ ਇਸੇ ਨਾਲ ਹੀ ਮੈਂ ਥੋੜਾ ਐਡ ਆਨ ਕਰ ਦਿਆਂ ਕਿ ਕੀ ਕੁਝ ਐਡਵਾਈਜ਼ਰੀ ਜਿਹੜੀ ਹੈ, ਜਦੋਂ ਤੁਸੀਂ ਮੀਟਿੰਗ ਕਰਦੇ ਹੋ, ਜਿਵੇਂ ਪਵਿੱਤ ਨੇ ਪੁੱਛਿਆ ਹੈ ਕਿ ਪੰਜਾਬ ਸਰਕਾਰ ਨੂੰ ਕਿਹੜੇ-ਕਿਹੜੇ ਹੋਰ ਉਪਰਾਲੇ ਕਰਨੇ ਚਾਹੀਦੇ ਹੈ, ਕਿਉਂਕਿ ਤੁਹਾਡੀ ਐਡਵਾਈਸ ਵੀ ਲਈ ਜਾਂਦੀ ਹੈ। ਮੈਂ ਇੱਥੇ ਜ਼ਰੂਰ ਪੁੱਛਣਾ ਚਾਹਾਂਗੇ ਅਸੀਂ ਕਿ ਕੀ ਕੀ ਐਡਵਾਈਜ਼ਰੀ ਦੇ ਵਿੱਚ ਤੁਸੀਂ ਐਡਵਾਈਸ ਕਰਦੇ ਹੋ ਪੰਜਾਬ ਸਰਕਾਰ ਨੂੰ?
ਪਹਿਲਾਂ ਤਾਂ ਮੈਂ ਤੁਹਾਡਾ ਜਵਾਬ ਦੇਵਾਂਗਾ ਕਿ ਬਾਕੀ ਤੇ ਕਾਫੀ ਕੁਝ ਲਾਅ ਦੇ ਵਿੱਚ ਆ ਚੁੱਕਾ ਹੈ, ਬਟ ਅਗੇਨ ਨੀਡ ਹੈ ਸੈਂਸਿਟਾਈਜੇਸ਼ਨ ਦੀ ਸੁਸਾਇਟੀ ਨੂੰ ਕਿ ਸਾਨੂੰ ਉਹ ਲਾਅ ਫੋਲੋ ਕਰਨਾ ਚਾਹੀਦਾ ਹੈ। ਸਰਕਾਰ ਕਰ ਰਹੀ ਹੈ, ਪੁਲਿਸ ਡਿਪਾਰਟਮੈਂਟ ਕਰ ਰਿਹਾ, ਬਹੁਤ ਵਧੀਆ ਕਰ ਰਿਹਾ ਹੈ, ਪਰ ਮੈਂ ਥੋੜਾ ਜਿਹਾ ਉਸ ਤੋਂ ਨਾ ਬਹੁਤ ਬਰੀਫਲੀ ਅਗਲਾ ਪੁਆਇੰਟ ਤੇ ਹੀ ਸਟ੍ਰੈਸ ਦਵਾਂਗਾ। ਇਨ ਕੇਸ ਮਿਸ ਹੈਪਨਿੰਗ ਹੋ ਜਾਂਦੀ ਹੈ, ਉਸ ਕੇਸ ਦੇ ਵਿੱਚ ਜਿਹੜੀ ਉਸ ਵੇਲੇ ਦੀ ਜਿਹੜੀ ਸਟੇਜ ਹੁੰਦੀ ਹੈ ਨਾ, ਬਹੁਤ ਇੰਪੋਰਟੈਂਟ ਹੁੰਦੀ ਹੈ। ਸਾਨੂੰ ਬਹੁਤ ਖਾਸ ਧਿਆਨ ਦੇਣਾ ਚਾਹੀਦਾ ਹੈ ਕਿ ਇਮੀਡੀਏਟਲੀ ਅਸੀਂ ਕਹਿੰਦੇ ਨਾ ਫਟਾਫਟ ਖੜਾ ਹੋ, ਖੜਾ ਹੋ, ਸ਼ੇਰ ਬੱਗਾ ਗੱਲ ਗਰਮ ਹੈ ਸਰੀਰ ਤੇਰਾ, ਖੜਾ ਹੋ ਜਾ, ਕਦੀ ਨਹੀਂ ਕਰਨਾ ਚਾਹੀਦਾ। We should have wait for the paramedics, ਜਾਂ ਕੋਈ ਐਂਬੂਲੈਂਸ ਆਵੇ ਜਾਂ ਕੋਈ ਐਕਸਪਰਟ ਬੰਦਾ ਆਵੇ ਜਿਹੜਾ ਕਿ ਉਹਨਾਂ ਨੂੰ ਗੱਡੀ ਚੋਂ ਬਾਹਰ ਕੱਢੇ। ਹੋ ਸਕਦਾ ਹੈ ਕਈ ਵਾਰ ਇਹੋ ਜਿਹੇ ਕੇਸਸ ਹੋਏ ਨੇ ਕਿ ਜਿਹਦੇ ਵਿੱਚ ਮੈਂ ਅਗੇਨ ਫੋਕਸ ਮੈਂ ਤਾਂ ਕਰ ਰਿਹਾ, ਐਕਸੀਡੈਂਟ ਦੀ ਗੱਲ ਹੋ ਰਹੀ ਹੈ, ਕਿ ਚੰਗੇ ਭਲੇ ਬੰਦੇ ਨੂੰ ਖੜੇ ਕਰ ਦਿੰਦੇ ਤੇ ਬੰਦਾ ਕਲੈਪਸ ਕਰ ਜਾਂਦਾ due to spinal injury, hairline fracture ਹੁੰਦਾ ਹੈ, ਉਹ ਕਨਵਰਟ ਹੋ ਜਾਂਦਾ ਹੈ। ਸੋ ਪਹਿਲਾ ਪੁਆਇੰਟ ਤੇ ਕੀ ਹੈਗਾ ਵਾ ਕਿ ਬਾਕੀ ਤੇ ਲਾਅ ਦੇਖ ਰਿਹਾ ਸਾਰਾ ਕੁਝ, ਮੈਂ ਥੋੜਾ ਜਿਹਾ ਸੁਸਾਇਟੀ ਵਾਲੇ ਪੁਆਇੰਟ ਤੇ ਐਂਗਲ ਤੇ ਗੱਲ ਕਰਾਂਗਾ ਕਿ ਉਹਦਾ ਧਿਆਨ ਰੱਖਣਾ ਚਾਹੀਦਾ ਇਮੀਡੀਏਟਲੀ ਆਫਟਰ ਮਿਸ ਹੈਪਨਿੰਗ। ਦੂਸਰਾ ਫੈਕਟਰ ਤੁਸੀਂ ਜਿਹੜਾ ਕਹਿ ਰਹੇ ਹੋ, ਉਸ ਫੈਕਟਰ ਦੇ ਮੈਂ ਜੇਕਰ ਤੇ ਮੈਂ ਪੰਜਾਬ ਗਵਰਨਮੈਂਟ ਦੀ ਗੱਲ ਕਰਾਂ ਤੇ ਮੇਰਾ second term as a State Advisory Board on Disabilities ਆ, but I am really very disappointed ਕਿ ਸੈਕੰਡ ਟਰਮ ਦੇ ਵਿੱਚ ਮੇਰੀ ਅਜੇ ਤੱਕ ਸਾਡੀ ਸੈਕੰਡ ਮੀਟਿੰਗ ਹੀ ਕਾਲ ਨਹੀਂ ਕੀਤੀ ਗਈ ਪੰਜਾਬ ਗਵਰਨਮੈਂਟ ਵੱਲੋਂ। ਪਿਛਲੇ ਵੀ 5 ਸਾਲ ਨਿਕਲ ਗਏ ਸੀਗੇ, ਇੱਕ ਹੀ ਮੀਟਿੰਗ ਕਾਲ ਹੋਈ ਸੀਗੀ and that was just as spectators. They were not taking any advice from the expert members.
ਸਾਡਾ ਇਹ ਮੰਨਣਾ ਹੈ, we are having a national disability network, ਜਿਹੜਾ ਕਿ ਗਵਰਨਮੈਂਟ ਆਫ ਇੰਡੀਆ ਨੂੰ ਐਡਵਾਈਸ ਕਰਦਾ ਹੈ, ਐਂਡ ਈਵਨ ਯੂਨਾਈਟਿਡ ਨੇਸ਼ਨਸ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੂੰ ਕਾਊਂਟਰ ਵੀ ਅਸੀਂ ਕਰਦੇ ਹਾਂ, ਕਿਉਂਕਿ ਗਵਰਨਮੈਂਟ ਆਫ ਇੰਡੀਆ ਨੇ UNCRPD sign ਕੀਤਾ ਹੋਇਆ ਹੈ ਐਂਡ ਉਹ ਜਾ ਕੇ ਉੱਥੇ ਦੱਸਦੇ ਨੇ ਕਿ ਅਸੀਂ ਆਪਣੇ ਦੇਸ਼ ਵਿੱਚ ਇਹ ਡਿਸੇਬਿਲਿਟੀ ਰਿਲੇਟਡ ਕੰਮ ਕਰ ਰਹੇ ਹਾਂ। ਬਟ ਸਾਡੀ ਇੱਕ ਪੈਰਲਲ ਰਿਪੋਰਟ ਰੈਡੀ ਕੀਤੀ ਜਾਂਦੀ ਹੈ ਪੈਨ ਇੰਡੀਆ, ਜਿਹੜੀ ਕਿ ਅਸੀਂ ਯੂਨਾਈਟਿਡ ਨੇਸ਼ਨ ਸਬਮਿਟ ਕਰਦੇ ਹਾਂ ਐਂਡ ਪੁਆਇੰਟ ਵਾਈਜ਼ ਪੁਆਇੰਟ ਉਹਨਾਂ ਨੂੰ ਕਹਿੰਦੇ ਹਾਂ। ਸੋ ਮੁੱਦਾ ਮੈਂ ਫਿਰ ਐਕਸਪਰਟ ਮੈਂਬਰ ਵਾਲੀ ਗੱਲ ਤੇ ਆਉਣ ਲੱਗਾ ਹਾਂ ਕਿ ਮੈਂ ਜੇਕਰ ਤੇ ਜ਼ੀ ਦੇ ਮਾਧਿਅਮ ਤੋਂ, ਸਾਡੇ ਬਹੁਤ ਐਕਸਪਰਟ ਇੱਥੇ ਬੰਦੇ ਬੈਠੇ ਨੇ, ਸਾਰੇ ਜਰਨਲਿਸਟ ਨੇ, ਤੁਸੀਂ ਪੰਜਾਬ ਗਵਰਨਮੈਂਟ ਨੂੰ ਤੁਸੀਂ ਪੁੱਛ ਸਕਦੇ ਹੋ ਵੀ ਕੀ ਤੁਹਾਡਾ ਐਡਵਾਈਜ਼ਰੀ ਬੋਰਡ ਬਣਿਆ ਆ। It is as per RPD 2016, Right to Person Disability Act. ਉਹਦੇ ਵਿੱਚ ਹਰ 6 ਮਹੀਨੇ 'ਚ ਇੱਕ ਮੀਟਿੰਗ ਕੰਪਲਸਰੀ ਹੈ। ਜ਼ਿਆਦਾ ਕਰ ਸਕਦੇ ਆ, ਬਟ ਇੱਕ ਤੇ ਹੋਣੀ ਚਾਹੀਦੀ ਆ। It means 5 ਸਾਲ 10 ਮੀਟਿੰਗਸ ਹੋਣੀਆਂ ਚਾਹੀਦੀਆਂ ਨੇ, ਬਟ ਮੇਰੇ ਖਿਆਲ 'ਚ 7 ਸਾਲਾਂ 'ਚ ਇੱਕ ਮੀਟਿੰਗ ਹੋਵੇ, it's very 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 sad.
ਜੀ ਬਿਲਕੁਲ।
ਅਸੀਂ ਜ਼ਰੂਰ ਆਸ ਕਰਦੇ ਹਾਂ ਕਿ ਜ਼ੀ ਮੀਡੀਆ ਦੇ ਮੰਚ ਤੋਂ ਜੇਕਰ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਸੁਣਦੇ ਹੋਣ, ਸਾਡੇ ਦਵਿੰਦਰ ਜੀ ਦੀ ਇੱਕ ਫਰਿਆਦ ਕਹਿ ਲਈਏ, ਇੱਕ ਅਪੀਲ ਕਹਿ ਲਈਏ, ਜ਼ਰੂਰ ਇਸ ਵੱਲ ਗੌਰ ਕਰਨ। ਸਿਮਰਪ੍ਰੀਤ ਜੀ ਕੋਲੋਂ ਇੱਕ ਜ਼ਰੂਰ ਮੈਂ ਸਵਾਲ ਲੈਣਾ ਚਾਹਾਂਗਾ। ਸੰਧੂ ਸਾਹਿਬ, ਜੇਕਰ ਅਸੀਂ ਦੇਖੀਏ, ਮਹਿਲਾਵਾਂ ਨੂੰ ਕਿਸੇ ਸਮੇਂ ਦੇ ਵਿੱਚ ਕਮਜ਼ੋਰ ਸਮਝਿਆ ਜਾਂਦਾ ਸੀਗਾ, ਹਨਾ, ਮਹਿਲਾਵਾਂ ਨੂੰ ਘਰੋਂ ਨਹੀਂ ਸੀ ਨਿਕਲਣ ਦਿੱਤਾ ਜਾਂਦਾ, ਪਰ ਅੱਜ ਮਹਿਲਾਵਾਂ ਜਿਹੜੀਆਂ ਨੇ, ਅੱਜ ਸਾਡੇ ਤੁਹਾਨੂੰ ਯਾਦ ਹੋਏਗਾ ਕਿ ਅੱਜ ਡੀਸੀ ਵੀ ਸਾਡੇ ਮਹਿਲਾ ਆ ਚੁੱਕੇ ਨੇ ਰਾਤ ਦੇ। ਬਿਲਕੁਲ ਬਿਲਕੁਲ। ਸੋ ਮਹਿਲਾਵਾਂ ਦੀ ਕਾਰਗੁਜ਼ਾਰੀ ਕਿਵੇਂ ਦੇਖ ਰਹੇ ਹੋ, ਜਿਹੜੀਆਂ ਮਹਿਲਾਵਾਂ ਕਮਜ਼ੋਰ ਹਨ? ਕਮਜ਼ੋਰ ਤੋਂ ਭਾਵ ਕਿ ਘਰਾਂ ਦੀਆਂ ਕਈ ਮੁਸ਼ਕਲਾਂ ਹੁੰਦੀਆਂ ਨੇ, ਖੁੱਲ੍ਹ ਕੇ ਨਹੀਂ ਦੱਸ ਸਕਦੀਆਂ, ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਹੈਪਨਿੰਗਸ ਹੁੰਦੀਆਂ ਨੇ, ਮਿਸ ਹੈਪਨਿੰਗਸ ਹੁੰਦੀਆਂ ਨੇ, ਉਹਨਾਂ ਲਈ ਇੱਕ ਮਿਸਾਲ ਤੁਹਾਡੀ ਫਿੱਕੀ ਫਲੋ ਬਣਿਆ ਹੋਇਆ, ਤੁਸੀਂ ਉਹਨਾਂ ਦੀ ਹੈਲਪ ਕਰਦੇ ਹੋ। ਤੁਹਾਨੂੰ ਕੀ ਲੱਗਦਾ ਹੈ ਕਿ ਮਹਿਲਾਵਾਂ ਨੂੰ, ਜਿਹੜੀਆਂ ਘਰੇਲੂ ਮਹਿਲਾਵਾਂ ਨੇ, ਉਹਨਾਂ ਨੂੰ ਕਿਸ ਤਰ੍ਹਾਂ ਖੁੱਲ੍ਹ ਕੇ ਆਪਣੀ ਗੱਲ ਰੱਖਣੀ ਚਾਹੀਦੀ ਹੈ, ਜਾਂ ਜੇਕਰ ਉਹ ਕਿਸੇ ਚੀਜ਼ ਦਾ ਸ਼ਿਕਾਰ ਹੋ ਰਹੀਆਂ ਹਨ, ਥਾਣੇ ਜਾਣ ਤੋਂ ਡਰਦੀਆਂ ਨੇ, ਤੁਹਾਡੀ ਸੰਸਥਾ ਨੇ, ਤੁਹਾਡੇ ਨਾਲ ਦੀਆਂ ਸੰਸਥਾਵਾਂ ਹੋਰ ਨੇ, ਕੀ ਲੱਗਦਾ ਕਿ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਮਹਿਲਾਵਾਂ ਨੂੰ ਜਿਹੜੀਆਂ ਘਰਾਂ ਦੇ ਵਿੱਚ ਬੰਦ ਨੇ? ਬੰਦ ਕਹਿ ਸਕਦੇ ਹਾਂ ਅਸੀਂ ਇੱਥੇ, ਮੈਂ ਵਰਡ ਯੂਜ਼ ਕਰ ਰਿਹਾ ਕਿ ਉਹਨਾਂ ਨੂੰ ਯੂਜ਼ ਕੀਤਾ ਜਾਂਦਾ ਹੈ, ਯੂਜ਼ ਤੋਂ ਭਾਵ ਕਿ ਕੰਮ ਲਿਆ ਜਾਂਦਾ ਹੈ, ਜਿਵੇਂ ਘਰ ਦਾ ਸਾਰਾ ਪੋਚਾ, ਯੇ ਵੋ, ਮਤਲਬ ਇੱਕ ਨੌਕਰਾਣੀ ਦੀ ਤਰ੍ਹਾਂ ਟਰੀਟ ਕੀਤਾ ਜਾਂਦਾ ਇੱਕ ਮਹਾਰਾਣੀ ਨੂੰ, ਜਿਹੜੀ ਘਰ ਦੀ ਮਾਲਕਣ ਹੁੰਦੀ ਹੈ।
ਸੀ, ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੂੰਗੀ, ਜੋ ਆਪਣੇ ਘਰ ਦੇ ਵਿੱਚ ਕੰਮ ਹੈ, ਦੋਨੋਂ ਧਾਰਨਾਵਾਂ ਹੈ, ਕਈ ਵਾਰੀ ਲੇਡੀਜ਼ ਦਾ ਵੀ ਰਿਐਕਸ਼ਨ ਹੁੰਦਾ ਹੈ, ਉਹ ਕੋਈ ਮਾੜੀ ਗੱਲ ਨਹੀਂ ਹੈ। ਹਾਂ, ਇਹ ਮੈਂ ਮੰਨਦੀ ਹਾਂ ਕਿ ਇੱਕ ਲਿਮਿਟ ਤੋਂ ਵੱਧ ਅਗਰ ਉਹਦੀ ਇੱਜ਼ਤ ਨਹੀਂ ਹੈ ਤਾਂ that is not the right thing. ਕਈ ਮੈਂ ਇਹ ਵੀ ਰੀਜ਼ਨਸ ਦੇਖਿਆ ਕਿ ਅੱਜ ਕੱਲ੍ਹ ਦੀਆਂ ਲੜਕੀਆਂ ਆਪਣੇ ਘਰ ਦੇ ਕੰਮ ਕਰਨ ਤੋਂ ਹੀ they feel it's an insult. Number 2, 11 ਅਕਤੂਬਰ ਨੂੰ ਸਾਡੇ ਕੋਲ National Commission for Women Punjab, ਉਹ ਇੱਥੇ ਆ ਰਹੇ ਹੈ ਤੇ ਅਸੀਂ ਇੱਕ ਲੋਕ ਅਦਾਲਤ ਲਗਾ ਰਹੇ ਹਾਂ, ਰਾਜ ਰਾਣੀ ਗਿੱਲ ਜੀ, ਰਾਜ ਲਾਲੀ ਗਿੱਲ ਜੀ। So we went to meet her and you'd be surprised, ਬੜੇ ਸਾਰੇ ਲੋਕ ਆਲਰੇਡੀ ਉਸ ਅਦਾਲਤ 'ਚ ਰਜਿਸਟਰ ਕਰ ਚੁੱਕੇ ਹੈ। And the best part is a woman, when women handhold, that's why Flow does. It's just not those 400 women, like I told you, ਬੜੇ ਸਾਰੇ, whether they are maids working at home, ਬੜੇ ਸਾਰੇ ਲੋਕ ਅਪਰੋਚ ਕਰਦੇ ਤੇ ਅਸੀਂ ਵੀ ਪਿੰਡਾਂ 'ਚ ਲਗਾਤਾਰ ਜਾਂਦੇ ਹਾਂ। ਬੜੇ ਸਾਰੇ ਲੋਕ ਹੈ ਜਦ ਸਾਡੀ ਮਦਦ ਕਰਦੇ ਆ। ਇੱਥੇ ਵੀ ਕਾਫੀ ਸਾਰੇ ਮੈਂਬਰਸ ਬੈਠੇ ਹੋਏ ਆ, ਇੱਥੇ ਅੰਦਲੀਬ ਔਜਲਾ ਜੀ ਬੈਠੇ ਹੋਏ ਆ ਜੋ ਬੜੀ ਵਾਰੀ ਸਾਡੇ ਨਾਲ ਸਾਡਾ ਹੱਥ ਫੜਦੇ ਆ। ਐਂਡ ਇੱਥੇ ਸ਼ਿਖਾ ਸਰੀਨ ਦੇ ਪੇਰੈਂਟਸ ਬੈਠੇ ਹੋਏ ਆ, and Shikha has always been, she is a past president and Shikha has always hand held and helped. So ਜਦੋਂ ਅਸੀਂ ਪਿੰਡਾਂ ਜਾਂਦੇ ਹਾਂ ਤੇ ਬੜੇ ਸਾਰੇ ਲੋਕ ਸਾਈਡ ਤੇ ਜਾ ਕੇ ਸਾਨੂੰ ਆਪਦੀਆਂ ਮੁਸ਼ਕਲਾਂ ਦੱਸਦੇ ਜਾਂ ਉਹਨਾਂ ਦੀ ਕੋਈ ਸਹੇਲੀ ਦੱਸਦੀ ਹੈ। And like I told you, we have a women legal cell and we work with police and with the legal cell. It is called Flow Legal Advocacy. And ਬੜੇ ਸਾਰੇ ਲੇਡੀਜ਼ ਜੋ ਅਫੋਰਡ ਨਹੀਂ ਕਰ ਸਕਦੀਆਂ, ਉੱਥੇ ਆ ਕੇ ਸਾਡੇ ਲਾਇਰਸ ਆ ਕੇ, we also work with the government and some cases are fought by us. Now, I can't reveal what all we do, but yes, we are working very closely with the government, with the Women Commission.
ਜੀ ਬਿਲਕੁਲ। ਡਾਕਟਰ ਸੰਧੂ, ਜਿਸ ਤਰੀਕੇ ਦੇ ਨਾਲ ਤੁਸੀਂ ਗੱਲ ਕੀਤੀ, ਪਰਮ ਸਰ ਨੇ ਵੀ ਤੁਹਾਨੂੰ ਇੱਕ ਸਵਾਲ ਪੁੱਛਿਆ ਸੀ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਔਰਤਾਂ ਨੂੰ ਤੁਸੀਂ ਕੀ ਕੁਝ ਮੈਸੇਜ ਦੇਣਾ ਚਾਹੋਗੇ। ਇਹਦੇ ਵਿੱਚ ਹੀ ਮੈਂ ਇੱਕ ਹੋਰ ਚੀਜ਼ ਤੁਹਾਡੇ ਤੋਂ ਪੁੱਛਣਾ ਚਾਹੂੰਗੀ ਇਹਦੇ ਵਿੱਚ ਹੀ ਐਡ ਔਨ, ਕਿ ਅਸੀਂ ਅਕਸਰ ਗੱਲ ਕਰਦੇ ਹਾਂ ਕਿ ਅਗਰ ਤੁਸੀਂ ਘਰ ਦਾ ਜੋ ਮੇਲ ਮੈਂਬਰ ਹੈ ਉਹਨੂੰ ਪੜ੍ਹਾਉਂਦੇ ਹੋ ਤਾਂ ਤੁਸੀਂ ਇੱਕ ਪਾਰਟਿਕੂਲਰ ਪਰਸਨ ਨੂੰ ਪੜ੍ਹਾ ਰਹੇ ਹੋ ਜਾਂ ਫਿਰ ਸਕਿੱਲਸ ਦੇ ਰਹੇ ਹੋ, ਬਟ ਅਗਰ ਤੁਸੀਂ ਉਹੀ ਚੀਜ਼ ਔਰਤ ਦੇ ਨਾਲ ਕਰ ਰਹੇ ਹੋ, ਅਗਰ ਤੁਸੀਂ ਔਰਤ ਨੂੰ ਇੱਕ ਸਕਿੱਲ ਦੇ ਰਹੇ ਹੋ ਜਾਂ ਉਹਨੂੰ ਪੜ੍ਹਾ ਰਹੇ ਹੋ, ਤੁਸੀਂ ਪੂਰੀ ਫੈਮਿਲੀ ਨੂੰ, ਪੂਰੀ ਕਮਿਊਨਿਟੀ ਨੂੰ educate ਕਰ ਬਿਲਕੁਲ, Exactly.
A woman is the nucleus of the family, right?
ਤੇ ਅਗਰ ਮੈਂ ਗੱਲ ਕਰਾਂ ਫਿੱਕੀ ਫਲੋ ਦੀ, ਤੇ ਕਿਸ ਤਰੀਕੇ ਦੇ ਨਾਲ ਤੁਸੀਂ ਸਕਿੱਲ ਡਿਵੈਲਪਮੈਂਟ ਕਰਵਾ ਰਹੇ ਹੋ, ਸਪੈਸ਼ਲੀ ਅਗਰ ਅਸੀਂ ਗੱਲ ਕਰੀਏ ਜੋ ਰੂਰਲ ਏਰੀਆਜ਼ ਨੇ, ਜੋ ਅੰਡਰ ਪ੍ਰਿਵਿਲੇਜਡ ਵੂਮਨ ਜਿਹੜੀਆਂ ਨੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਕੀ ਕੁਝ ਸਕਿੱਲਸ ਦਿਖਾ ਰਹੇ ਹੋ, ਕੀ ਕੁਝ ਸਿਖਾ ਰਹੇ ਹੋ ਬੇਸਿਕਲੀ?
ਸੀ ਕੱਲ੍ਹ ਹੀ ਅਸੀਂ ਬਟਾਲਾ ਪਿੱਟੇ ਵਾਡੋ ਇੱਕ ਪਿੰਡ ਹੈ, ਉੱਥੇ ਅਸੀਂ ਸਬਸਿਡਰੀ ਹੈਲਥ ਸੈਂਟਰ ਖੋਲ੍ਹਿਆ ਤੇ ਉੱਥੇ ਅਸੀਂ ਰੈਗੂਲਰਲੀ ਕੈਂਪਸ ਲਗਾਉਂਦੇ ਹਾਂ। ਕੱਲ੍ਹ ਵੂਮਨ ਹੈਲਥ ਫ੍ਰੀ ਕੈਂਪ ਸੀ, we gave free medicines, but ਉਹਦੇ ਨਾਲ ਹੁਨਰ ਦੀਆਂ ਕਿਟਸ ਵੀ ਵੰਡੀਆਂ। ਹੁਨਰ ਇੱਕ ਆਨਲਾਈਨ ਕੋਰਸਸ ਹੈ, ਅਸੀਂ ਜ਼ਿਆਦਾ ਸਰਟੀਫਾਈਡ ਕੋਰਸਸ ਕਰਵਾਉਂਦੇ ਹਾਂ। ਸੋ ਕੱਲ੍ਹ ਸੀਗਾ tie and dye and plus basic makeup, but ਅਸੀਂ VLCC, ਅਸੀਂ ਉਹਨਾਂ ਨੂੰ Tally courses which are recognized by Indian Chartered Accountants, ਸਾਰੇ ਸਰਟੀਫਾਈਡ ਕੋਰਸਸ ਕਰਾਉਂਦੇ, including NIIT and MIT. ਉਹ ਤੋਂ ਬਾਅਦ we are readying them for job market and there's going to be a Flow job mela. So ਸਿਰਫ ਐਜੂਕੇਸ਼ਨ ਐਂਡ ਸਰਟੀਫਾਈਡ ਕੋਰਸਸ ਨਾਲ ਨਹੀਂ, ਉਹਨਾਂ ਨੂੰ ਸਾਨੂੰ ਥੋੜੀ ਜੀ ਲੈਂਗੁਏਜ ਮੋਡੀਫਿਕੇਸ਼ਨ ਤੇ ਥੋੜਾ ਜਿਹਾ presentable personality development. Our members go there and we almost have 50 people who might be going in for, we would like the companies to come there and pick them up if they are up to the mark. ਅਗਰ ਨਹੀਂ ਹੋਣਗੇ, ਅਸੀਂ ਫਿਰ ਦੁਬਾਰਾ ਉਹਨਾਂ ਤੇ ਮਿਹਨਤ ਕਰਨੀ ਸ਼ੁਰੂ ਕਰ ਦਾਂਗੇ। So they're like my children, our own, ਸਾਡੇ ਸਾਰਿਆਂ ਦੇ।
ਬੱਚੇ ਹੈ। Let's see, some of them even leave the courses and run away, so we have to get them back. Yeah.
Ma'am, ਤੁਸੀਂ ਕਿਹਾ ਕਿ ਲੋਕ ਅਦਾਲਤ ਅਸੀਂ ਲਗਾਉਣ ਜਾ ਰਹੇ ਹਾਂ, ਸਰਕਾਰ ਤੁਹਾਡੇ ਸਾਹਮਣੇ ਬੈਠੇ ਨੇ ਮਿਸਿਸ ਔਜਲਾ ਜੀ, ਪੂਰਾ ਸਪੋਰਟ ਕਰਦੇ ਨੇ ਜੀ?
ਉਹ ਤਾਂ ਸਾਡੇ ਨਾਲ ਹੈ। ਅੱਜ ਤੋਂ ਥੋੜਾ 7 ਸਾਲ ਪਹਿਲਾਂ ਜਦੋਂ FICCI FLO almost, I think, first year 'ਚ ਸੀ ਤੇ ਕੈਂਸਰ ਕੈਂਪ ਲੱਗਿਆ ਸੀ, ਉਹ ਮੈਮ ਤੇ ਸਰ ਨੇ ਲਾਇਆ ਸੀ, and for the last 7 years, if we need anything, we go to her.
ਅੱਛਾ ਜੀ, ਠੀਕ ਹੈ, ਠੀਕ।
She is half FICCI FLO. She's always been helping us, and yeah, ਸਰਕਾਰ ਤਾਂ ਹੈਲਪ ਕਰਦੀ ਹੈ because we go to them.
Ma'am, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਜਿਵੇਂ ਕ੍ਰਾਈਮ ਰੇਟ ਵੱਧ ਰਿਹਾ, ਉਵੇਂ ਵੂਮਨਸ ਦੇ ਉੱਤੇ ਵੀ ਅੱਤਿਆਚਾਰ ਤੁਸੀਂ ਦੇਖਿਆ ਹੋਣਾ, ਆਲ ਓਵਰ ਇੰਡੀਆ ਹੀ ਹੋ ਰਿਹਾ ਹੈ। ਬਟ ਮੈਂ ਇੱਥੇ ਇਹ ਪੁੱਛਣਾ ਚਾਹ ਰਿਹਾ ਸੀਗਾ ਕਿ ਤੁਹਾਡੇ ਕੋਲ ਫਿੱਕੀ ਫਲੋ ਦੇ ਵਿੱਚ ਕਿਹੋ ਜਿਹੇ ਕੇਸ ਜ਼ਿਆਦਾ ਮੋਸਟ ਆਫ ਆਉਂਦੇ ਨੇ, ਤਾਂ ਕਿ ਲੋਕ ਉਹਨਾਂ ਤੋਂ ਅਵੇਅਰ ਹੋ ਸਕਣ, ਚਾਹੇ ਉਹ ਕੋਈ ਫੈਮਿਲੀ ਮੈਂਬਰਸ ਨੇ, ਚਾਹੇ ਉਹ ਔਰਤਾਂ ਹਨ। ਸੋਸ਼ਲ ਮੀਡੀਆ ਦਾ ਅਸੀਂ ਜ਼ਿਕਰ ਵਿੱਚ ਕਰਨਾ ਚਾਹਾਂਗੇ ਜੋ ਕੁਝ ਚੱਲ ਰਿਹਾ ਜੀ।
See, I can't really tell you ਕਿ ਕਈ ਜੇ ਬਹੁਤ ਪਰਸਨਲ ਨਹੀਂ ਡਿਟੇਲਸ ਦੇ ਸਕਦੀ, ਬਟ ਕਿਤੇ ਨਾ ਕਿਤੇ ਜਿੱਥੇ ਇੱਕ ਔਰਤ ਕਮਜ਼ੋਰ ਹੈ ਜਾਂ ਉਹਦੀ ਹੈਂਡ ਹੋਲਡਿੰਗ ਨਹੀਂ ਹੈ, ਪ੍ਰੋਬਲਮ ਉੱਥੇ ਹੁੰਦੀ ਹੈ ਜਿੱਥੇ ਉਹਦਾ ਸਹਾਰਾ ਨਹੀਂ ਹੈ, ਮੇਬੀ ਦ ਫੈਮਿਲੀ ਕਮਜ਼ੋਰ ਹੈ, ਜਾਂ ਕਈ ਲੇਡੀਜ਼ ਅੱਗੇ ਵੀ ਨਹੀਂ ਆਉਂਦੀਆਂ। ਉਹਨਾਂ ਨੂੰ ਲੱਗਦਾ ਹੈ ਕਿ they want to project a perfect image. ਉਹਨਾਂ ਨੂੰ ਲੱਗਦਾ ਉਹਨਾਂ ਦੇ ਮਾਪਿਓ ਨੇ ਉਹਨਾਂ ਦੀ ਮੈਰਿਜ ਤੇ ਪੈਸੇ ਲਾਏ ਉਹਨਾਂ ਨੂੰ ਪੜ੍ਹਾਉਣ ਲਈ, ਤੇ ਕਾਫੀ ਵਾਰ ਉਹ ਬਹੁਤ ਕੁਝ ਸਹਿੰਦੀਆਂ। ਐਂਡ ਮੈਸੇਜ ਇਹ ਦੇਣਾ ਕਿ ਇੰਨਾ ਸਹਿਣ ਦੀ ਲੋੜ ਨਹੀਂ ਹੈ, because somehow there's a stigma attached to a woman who gets divorced, and we are trying to bring that in, because ਉਹਦੇ ਲਈ ਬੜਾ ਜ਼ਰੂਰੀ ਹੈ ਕਿ ਪੈਸੇ ਵਿਆਹਾਂ ਤੇ ਲਾਉਣ ਨਾਲੋਂ ਨਾ ਆਪਣੀ ਬੇਟੀ ਨੂੰ ਪੜ੍ਹਾਉਣ ਤੇ ਲਾਓ, because you never know what might happen in her life, but ਅਗਰ ਉਹ ਸੈਲਫ ਸਫੀਸ਼ੀਐਂਟ ਹੈ, then she'll sustain herself.
ਜੀ ਬਿਲਕੁਲ ਮੈਮ, ਤੁਸੀਂ ਬਹੁਤ ਵਧੀਆ ਜੋ ਹੈ ਮੈਸੇਜ ਦਿੱਤਾ ਹੈ ਕਿ ਬਾਕੀ ਚੀਜ਼ਾਂ ਨਾਲੋਂ ਜੋ ਪੈਸੇ ਲਾਣੇ ਉਹਨਾਂ ਦੀ ਪੜ੍ਹਾਈ ਤੇ ਲਾਓ, ਉਹਨਾਂ ਦੀ ਜੋ ਅੱਗੇ ਦਾ ਫਿਊਚਰ ਹੈ ਉਹਦੇ ਉੱਪਰ ਲਾਓ। ਦਵਿੰਦਰ ਜੀ, ਤੁਹਾਡੇ ਵੱਲ ਰੁਖ ਕਰਦੇ ਹਾਂ ਮੈਂ। ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ ਤੁਸੀਂ ਐਡਵਾਈਜ਼ਰੀ ਜੋ ਬੋਰਡ ਦੇ ਮੈਂਬਰ ਵੀ ਹੋ ਡਿਸੇਬਿਲਿਟੀਜ਼ ਦੀ ਅਗਰ ਅਸੀਂ ਗੱਲ ਕਰੀਏ, ਕੀ ਕੁਝ ਮੈਸੇਜ ਤੁਸੀਂ ਜੋ ਹੈ ਇਸ ਮੰਚ ਤੋਂ ਲੋਕਾਂ ਨੂੰ ਦੇਣਾ ਚਾਹੋਗੇ ਤੇ ਕੀ ਕੁਝ ਹੈਲਪ ਜਿਹੜੀ ਹੈ ਤੁਸੀਂ ਸਰਕਾਰ ਤੋਂ ਸੀਕ ਕਰਨਾ ਚਾਹੋਗੇ ਤਾਂ ਕਿ ਆਉਣ ਵਾਲੇ ਜੋ ਲੋਕੀ ਨੇ, ਜੋ ਆਉਣ ਵਾਲੀ ਜਨਰੇਸ਼ਨਸ ਨੇ, ਉਹਨਾਂ ਦੇ ਲਈ ਜੋ ਚੀਜ਼ਾਂ ਨੇ ਉਹ ਸਟ੍ਰੀਮਲਾਈਨ ਹੋ ਜਾਣ, ਸਮੂਥ ਹੋ ਜਾਣ, ਤਾਂ ਕਿ ਉਹਨਾਂ ਨੂੰ ਦਿੱਕਤ ਪਰੇਸ਼ਾਨੀਆਂ ਦਾ ਜੋ ਹੈ ਉਹ ਸਾਹਮਣਾ ਨਾ ਕਰਨਾ ਪਵੇ?
See, I always believe in empowerment, and empowerment always comes with education. So ਸਾਨੂੰ ਸਭ ਤੋਂ ਪਹਿਲਾਂ ਆਪਣਾ ਐਜੂਕੇਸ਼ਨ ਸਿਸਟਮ ਜਿਹੜਾ ਹੈ ਉਹਨੂੰ ਇੰਪਰੂਵ ਕਰਨਾ ਚਾਹੀਦਾ, ਇਨਕਲੂਸਿਵ ਕਰਨਾ ਚਾਹੀਦਾ ਹੈ। ਐਂਡ ਉਹਦੇ ਵਾਸਤੇ ਜਿਹੜੀ ਅਗਲੀ ਹਰਡਲ ਹੈਗੀ ਆ, ਉਹ that is accessibility, barrier free environment. ਸਾਡੇ ਜੇ ਕਿ ਸਕੂਲ ਜਾਂਦੇ ਆ ਤੇ ਇੱਥੇ ਵੀ ਆਉਣਾ ਸੀਗਾ ਤੇ even Zee was not aware ਕਿ ਇੱਥੇ ਰੈਂਪ ਵੀ ਹੋਣਾ ਚਾਹੀਦਾ। ਸੋ ਆਈ ਟੋਲਡ them ਕਿ ਇੱਥੇ ਰੈਂਪ ਪਲੀਜ਼ ਬਣਵਾ ਲਿਓ, ਤੁਸੀਂ ਮੀਡੀਆ ਤੋਂ ਵਿੱਚ ਹੀ ਹੋ, ਤੁਹਾਡੀ ਹੀ ਓਏ ਹੋ ਜਾਏਗੀ। So they put a ramp over here. ਤੋ ਸਿਮਿਲਰਲੀ ਹਰ ਸਕੂਲ ਦੇ ਵਿੱਚ, ਸਾਡੇ ਪਬਲਿਕ ਪਲੇਸਸ ਦੇ ਵਿੱਚ, ਜਿੱਥੇ ਕੋਈ ਸਕੂਲਸ ਨੇ, ਬੈਂਕਸ ਨੇ, ਆਫਿਸਰਸ ਨੇ, ਜਿੱਥੇ ਵੀ ਸਾਡੇ ਸਟੂਡੈਂਟਸ ਜਾਂ ਸਾਡੇ ਕੋਈ ਪੜ੍ਹਾਈ ਤੋਂ ਬਾਅਦ ਵੀ ਜਿਹੜੇ ਅਡਲਟਸ ਨੇ ਜਾਂਦੇ ਨੇ, ਉਹ ਹੋਣੇ ਚਾਹੀਦੇ ਨੇ ਤਾਂ ਕਿ ਉਹ ਉੱਥੇ ਆਪਣੀ ਮਰਜ਼ੀ ਨਾਲ ਜਾ ਸਕਣ, ਉਹਨੂੰ ਕਿਸੇ ਹੈਲਪ ਨਾ ਲੈਣੀ ਪਵੇ। ਜੇ ਇਹ ਚੀਜ਼ ਹੋ ਜਾਏਗੀ ਤੇ ਉਸ ਤੋਂ ਬਾਅਦ ਉਹ ਖੁਦ ਪੈਸੇ ਕਮਾਉਣਾ ਸ਼ੁਰੂ ਕਰ ਦੇਣਗੇ, ਤਾਂ ਕਿ ਇਹਦੇ ਨਾਲ ਹੀ ਹੋਏਗਾ ਕਿ ਉਹ ਪੈਨਸ਼ਨ ਦੇ ਦਾਇਰੇ ਚੋਂ ਬਾਹਰ ਆ ਜਾਣਗੇ। ਉਹ in fact they will become a part of the economy, ਉਹ ਟੈਕਸ ਪੇ ਕਰਨਾ ਸਟਾਰਟ ਕਰ ਦੇਣਗੇ। ਸੋ ਮੇਨ ਮੁੱਦਾ ਹੀ ਹੈਗਾ, that is empowerment. Empowerment ਹੀ ਜੇਕਰ ਗਵਰਨਮੈਂਟ ਫੈਸਿਲਿਟੇਟ ਕਰ ਦਿੰਦੀ ਹੈ ਤਾਂ ਕਿ ਉਹਨਾਂ ਦੇ ਐਜੂਕੇਸ਼ਨ ਪ੍ਰੋਪਰ ਹੋ ਜਾਵੇ, ਉਹਨਾਂ ਦੇ ਵਾਸਤੇ ਬੈਰੀਅਰ ਫ੍ਰੀ ਐਨਵਾਇਰਮੈਂਟ ਬਣ ਜਾਵੇ, ਜਿਹੜੇ ਸਾਡੀ ਇੰਡਸਟਰੀਜ਼ ਹੈਗੀਆਂ ਨੇ ਉਹਨਾਂ ਨੂੰ ਅਕੋਮੋਡੇਟ ਕਰਨਾ ਸ਼ੁਰੂ ਕਰ ਦੇਣ। ਜਿਵੇਂ ਕੁਆਲਿਟੀ ਫਾਰਮਾਸਿਊਟੀਕਲ ਤੋਂ ਬੈਠੇ ਹੋਏ ਨੇ ਅਰੋੜਾ ਜੀ, ਠੀਕ ਹੈ, ਇਹ ਆਪਣੇ ਡਿਪਾਰਟਮੈਂਟਸ ਦੇ ਵਿੱਚ ਉਹਨਾਂ ਦੀ ਜਿਹੜੀ ਇੰਪਲੋਇਮੈਂਟ ਹੈ ਉਹਨੂੰ ਇਨਸ਼ੋਰ ਕਰਨਾ ਸ਼ੁਰੂ ਕਰ ਦੇਣ, ਸਾਡਾ ਸਰਕਾਰ ਤੋਂ ਲੋਡ ਘੱਟ ਜਾਏਗਾ। ਅਸੀਂ ਹਮੇਸ਼ਾ ਸਰਕਾਰ ਵੱਲ ਹੀ ਦੇਖਦੇ ਹਾਂ। ਸੋ ਸਰਕਾਰ ਵੱਲ ਵੇਖਣ ਦੇ ਨਾਲੋਂ ਅਸੀਂ ਹੋਰ ਵੀ ਬਹੁਤ ਕੁਝ ਹੈ। ਹੁਣ ਜਿਵੇਂ ਕਿ ਮੈਡਮ ਨੇ, ਠੀਕ ਹੈ, ਇਹ ਫਿੱਕੀ ਫਲੋ ਦੇ ਵਿੱਚ ਨੇ, ਲੜਕੀਆਂ ਨੇ, ਲੜਕੀਆਂ ਦੀ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਹੈ। ਲੜਕੇ ਫਿਰ ਮੈਨੇਜ ਕਰ ਲੈਂਦੇ ਨੇ, but let us take the case spinal cord injury again. ਸਾਡੇ ਕੇਸ ਦੇ ਵਿੱਚ ਲੜਕੀਆਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਜਾਂਦੇ ਆ, 'cause they don't have urine control, they don't have bowel control. So ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਨਾ, ਇੰਪਾਵਰਮੈਂਟ ਨਾਲ ਹੀ ਖਤਮ ਹੋ ਸਕਦੀਆਂ ਨੇ। ਸੋ ਸੁਸਾਇਟੀ ਨੂੰ ਸੈਂਸਿਟਾਈਜ਼ ਹੋਣਾ ਚਾਹੀਦਾ ਆ ਤਾਂ ਕਿ ਅਸੀਂ ਇੱਕ ਇਨਕਲੂਸਿਵ ਸੁਸਾਇਟੀ ਦੀ ਸਿਰਜਣਾ ਕਰੀਏ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਦਵਿੰਦਰ ਜੀ। ਆਸ ਕਰਦੇ ਹਾਂ ਕਿ ਅਸੀਂ ਵੀ ਤੁਹਾਡੇ ਤੋਂ ਸਿੱਖਾਂਗੇ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਇੱਥੇ ਦੂਸਰਾ ਇੱਕ ਪਲੇਟਫਾਰਮ ਵੀ ਹੋਣਾ ਚਾਹੀਦਾ ਹੈ, ਉੱਪਰ ਚੜ੍ਹਨ ਵਾਸਤੇ ਰੈਂਪ ਹੋਣਾ ਚਾਹੀਦਾ ਹੈ। ਅਸੀਂ ਵੀ ਸਿੱਖਾਂਗੇ ਤੇ ਆਸ ਕਰਦੇ ਹਾਂ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਨੇ ਉਸ ਤੋਂ ਸਰਕਾਰਾਂ ਵੀ ਕੁਝ ਸਿੱਖਣ। ਜੋ ਅਪੀਲ ਦਵਿੰਦਰ ਜੀ ਨੇ ਕੀਤੀ ਹੈ, ਆਸ ਕਰਦੇ ਹਾਂ ਜ਼ੀ ਮੀਡੀਆ ਦੇ ਮੰਚ ਤੋਂ ਜਿਹੜਾ ਹੈ ਉਹ ਸਰਕਾਰਾਂ ਜੇਕਰ ਸੁਣ ਰਹੀਆਂ ਨੇ ਤੇ ਇਹਨਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਡਾਕਟਰ ਸੰਧੂ ਜੀ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
Can I say something? Can I say something?
Arora ji, I am bit aware of it. ਮੈਂ ਤੁਹਾਡਾ ਨਾਂ ਇਸੇ ਕਰਕੇ ਲਿਆ ਕਿ ਤੁਸੀਂ ਅੰਮ੍ਰਿਤਸਰ ਦੀ ਇੱਕ ਬਹੁਤ ਵੱਡੀ ਆਰਗੇਨਾਈਜੇਸ਼ਨ ਹੋ ਐਂਡ ਪ੍ਰਾਈਵੇਟ ਸੈਕਟਰ ਦਾ ਵੀ ਇੱਕ ਬਹੁਤ ਵੱਡਾ ਯੋਗਦਾਨ ਹੁੰਦਾ ਸੁਸਾਇਟੀ ਨੂੰ ਇੰਪਾਵਰ ਕਰਨ ਲਈ।
ਐਂਡ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਸੀ ਕਿ you're right, since you're working for, we have one wing called disability empowerment. So ਮੈਨੂੰ ਇਹਦਾ ਨੰਬਰ ਦੇ ਦਿਓ, we'll get in touch and let's see what we can do.
ਬਿਲਕੁਲ,
And I would really love to work for the girls if Flow could come in in any way. Thank you.
Thank you ਜੀ, ਜ਼ਰੂਰ।
Thank you, thank you sir, thank you, thank you ma'am, thanks lot.